ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਤੇ ਇਸ ਟਾਈਮ ਦੀ ਵੱਡੀ ਖਬਰ। ਇਸ ਟਾਈਮ ਮੈਂ ਮੌਜੂਦ ਸੀ ਪਿੰਡ ਸ਼ੁਤਰਾਣੇ ਦੇ ਵਿੱਚ। ਅੱਜ ਸਰਦਾਰ ਇੰਦਰਪਾਲ ਚੌਹਾਨ ਡੀਐਸਪੀ ਪਾਤੜਾਂ ਔਰ ਐਸਐਚਓ ਸ਼ੁਤਰਾਣਾ ਦੀ ਮੌਜੂਦਗੀ ਦੇ ਵਿੱਚ ਸ਼ੁਤਰਾਣਾ ਪਿੰਡ ਦੇ ਵਿੱਚ ਬਲਵੀਰ ਸਿੰਘ son of Prakash Singh, Ashok Kumar Goldy son of Prithipal Singh, ਉਹਨਾਂ ਦੀ ਯਾਨੀ ਕਿ ਪ੍ਰਾਪਰਟੀ ਜਿਹੜੀ ਹੈ, ਜੋ ਕਿ ਨਸ਼ਾ ਵੇਚ ਕੇ ਉਹਨਾਂ ਨੇ ਪ੍ਰਾਪਰਟੀ ਖੜ੍ਹੀ ਕੀਤੀ ਸੀ, ਇਹ ਇੱਕ ਨਸ਼ਾ ਤਸਕਰਾਂ ਦੇ ਜਿਹੜੇ ਘਰ ਨੇ ਉਹਨਾਂ ਨੂੰ ਯਾਨੀ ਕਿ ਸੀਜ਼ ਕੀਤਾ ਗਿਆ ਹੈ। ਇਹਨਾਂ ਦੀ ਪ੍ਰਾਪਰਟੀ ਕੁੱਲ ਮਿਲਾ ਕੇ ਕਿਹਾ ਜਾ ਸਕਦਾ ਕਿ ਇਹਨਾਂ ਨੇ 37 ਲੱਖ ਦੀ ਪ੍ਰਾਪਰਟੀ ਦੋਨਾਂ ਜਣਿਆਂ ਨੇ ਬਣਾਈ ਹੋਈ ਸੀ, ਜੋ ਅੱਜ ਪੰਜਾਬ ਗੌਰਮੈਂਟ ਦੇ ਅੰਡਰ ਸੀਜ਼ ਹੋ ਚੁੱਕੀ ਹੈ। ਔਰ ਇਸ ਦੌਰਾਨ ਸਰਦਾਰ ਡੀਐਸਪੀ ਇੰਦਰਪਾਲ ਚੌਹਾਨ ਜੀ ਮੌਜੂਦ ਸਨ ਤੇ ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਵੀ ਕਰਾਂਗੇ ਤੇ ਵੀ ਇਹ ਸਾਰਾ ਮਾਜਰਾ ਕੀ ਹੋਇਆ ਸੀ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਸੱਚਮੇਲ ਨਿਊਜ਼ ਪੰਜਾਬ ਦੇ ਨਾਲ। ਇਸ ਟਾਈਮ ਦੀਆਂ ਇਹ ਵੱਡੀ ਖਬਰ ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ ਤੇ ਸ਼ੁਤਰਾਣੇ ਤੋਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਜੋ ਨਸ਼ਾ ਵੇਚਦੇ ਨੇ ਉਹਨਾਂ ਨੂੰ ਨਕੇਲ ਪੈ ਸਕੇ, ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਕਿ ਜੋ ਨਸ਼ਾ ਵੇਚ ਕੇ ਉਹਨਾਂ ਨੇ ਪ੍ਰਾਪਰਟੀਆਂ ਖੜ੍ਹੀਆਂ ਕੀਤੀਆਂ ਨੇ, ਉਹ ਕਦੇ ਵੀ ਯਾਨੀ ਕਿ ਸੀਜ਼ ਹੋ ਸਕਦੀਆਂ ਨੇ। ਨੇ ਜਿੱਥੇ ਕਿ ਇੱਕ ਨਸ਼ਾ ਤਸਕਰਾਂ ਵੱਲੋਂ ਜਿਹੜੇ ਕਿ ਪ੍ਰਾਪਰਟੀਆਂ ਬਣਾਈਆਂ ਗਈਆਂ ਸਨ ਨਸ਼ਾ ਵੇਚ ਵੇਚ ਕੇ, ਅੱਜ ਉਹਨਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਉਹਨਾਂ ਨੂੰ ਸੀਲ ਕੀਤਾ ਜਾ ਰਿਹਾ। ਇਸ ਟਾਈਮ ਇੰਦਰਪਾਲ ਚੌਹਾਨ ਜੀ ਪਾਤੜਾਂ ਡੀਐਸਪੀ ਸਾਹਿਬ ਮੌਜੂਦ ਨੇ। ਔਰ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ, ਮੈਂ ਵਿੱਕੀ ਵਿਰਕ ਕੈਮਰਾਮੈਨ ਸਤਪਾਲ ਕਲਬਾਣੂ ਦੇ ਨਾਲ। ਇਸ ਟਾਈਮ ਸ਼ੁਤਰਾਣੇ ਦੇ ਵਿੱਚ ਮੌਜੂਦ ਸੀ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਇੰਦਰਪਾਲ ਚੌਹਾਨ ਜੀ ਡੀਐਸਪੀ ਸਾਹਿਬ ਜਿਹੜੇ ਪਾਤੜਾਂ ਦੇ ਨੇ, ਉਹ ਇੱਥੇ ਪਹੁੰਚੇ ਹੋਏ ਨੇ। ਨਾਲ ਉਹਨਾਂ ਦੀ ਸਮੁੱਚੀ ਟੀਮ ਇੱਥੇ ਪਹੁੰਚੀ ਹੋਈ ਕਿ ਜੋ ਨਸ਼ਾ ਤਸਕਰ ਹਨ, ਜਿਨ੍ਹਾਂ ਨੇ ਨਸ਼ਾ ਵੇਚ ਕੇ ਜੋ ਪ੍ਰਾਪਰਟੀਆਂ ਬਣਾਈਆਂ ਸਨ, ਉਹਨਾਂ ਨੂੰ ਅੱਜ ਸੀਲ ਕੀਤਾ ਜਾ ਰਿਹਾ। ਬਾਕੀ ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ ਸੱਚਮੇਲ ਨਿਊਜ਼ ਪੰਜਾਬ ਦੇ ਨਾਲ। ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ ਸਰ, ਅੱਜ ਇੱਕ ਪਹਿਲਾਂ ਕਲਬਾਣੂ ਦੇ ਵਿੱਚ ਦੇਖਿਆ ਸੀ ਕਿ ਕਈ ਦੋ ਘਰ ਜਿਹੜੇ ਸੀ ਸੀਲ ਕੀਤੇ ਗਏ ਸੀ, ਅੱਜ ਇੱਕ ਸ਼ੁਤਰਾਣਾ ਦੇ ਵਿੱਚ ਵੀ ਇਸ ਘਰ ਨੂੰ ਜੋ ਸੀਲ ਕੀਤਾ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਸਰ?
ਅੱਜ ਸ਼ੁਤਰਾਣੇ 'ਚ ਦੋ ਮਕਾਨਾਂ ਨੂੰ ਜਿਹੜਾ ਸੀਜ਼ਿੰਗ ਦੇ ਆਰਡਰ ਆਏ ਨੇ ਸਰਕਾਰ ਵੱਲੋਂ, ਜਿਨ੍ਹਾਂ ਤੇ ਐਨਡੀਪੀਐਸ ਐਕਟ ਤਹਿਤ ਮੁਕੱਦਮੇ ਦਰਜ ਨੇ।
ਜੀ ਸਰ। ਜੀ ਸਰ।
ਉਹਨਾਂ ਦੇ ਜਿਹੜੀ ਪ੍ਰਾਪਰਟੀ ਬਣਾਈ ਹੈ ਨਸ਼ਾ ਵੇਚ ਕੇ, ਉਹਨਾਂ ਨੂੰ ਜਿਹੜਾ ਸਰਕਾਰ ਨੇ, ਪੰਜਾਬ ਸਰਕਾਰ ਨੇ ਜਿਹੜਾ ਪਲੱਜ ਕਰਤਾ, ਇਹਨਾਂ ਦੀ ਪ੍ਰਾਪਰਟੀ ਇਹ ਪਲੱਜ ਹੋ ਚੁੱਕੀ।
ਜੀ, ਇਹ ਜੀ ਜਿਹੜੇ ਇਸ ਘਰ ਦੇ ਜਿਹੜੇ ਹੈਗੇ ਸੀ ਮੈਂਬਰ ਜੋ ਨਸ਼ਾ ਵੇਚਦੇ ਸੀ, ਉਹ ਹੁਣ ਅਰੈਸਟ ਹੋ ਚੁੱਕੇ ਨੇ ਸਰ?
ਹਾਂ, ਉਹ ਪਹਿਲਾਂ ਮੁਕੱਦਮੇ ਦਾ ਨਿਪਟਾਰਾ ਹੋ ਚੁੱਕਿਆ।
ਜੀ।
ਹੁਣ ਤੇ ਜਿਹੜੀ ਨਸ਼ਾ ਵੇਚ ਕੇ ਇਹਨਾਂ ਨੇ ਪ੍ਰਾਪਰਟੀ ਬਣਾਈ ਸੀ, ਹੁਣ ਤੇ ਉਹਨਾਂ ਨੂੰ ਜ਼ਬਤ ਕੀਤਾ ਗਿਆ।
ਜੀ। ਜੀ ਸਰ, ਹੋਰ ਕੀ ਕਹਿਣਾ ਚਾਹੋਗੇ, ਜਿਹੜੇ ਨਸ਼ਾ ਵੇਚਦੇ ਨੇ ਹੁਣ ਵੀ ਜਿਹੜੇ ਸਰਗਰਮ ਨੇ, ਕੁਝ ਨਸ਼ਾ ਵੇਚਣੋਂ ਨਹੀਂ ਹਟਦੇ ਹੈਗੇ, ਉਹਨਾਂ ਨੂੰ ਸਰ ਕੀ ਕਹਿਣਾ ਚਾਹੋਗੇ?
ਜਿਹੜੇ ਵੀ ਬੰਦੇ ਨਸ਼ਾ ਵੇਚਣਗੇ, ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਇਦਾਂ ਹੀ ਪਲੱਜ ਹੁੰਦੀਆਂ ਰਹਿਣਗੀਆਂ। ਇਸ ਲਈ ਉਹਨਾਂ ਨੂੰ ਸਖਤ ਹਦਾਇਤ ਹੈ ਵੀ ਨਸ਼ਾ ਵੇਚਣਾ ਬੰਦ ਕਰ ਦਿਓ, ਨਹੀਂ ਤੁਹਾਡੀਆਂ ਪ੍ਰਾਪਰਟੀਆਂ ਪਲੱਜ ਹੋ ਜਾਣ।
ਆਮ ਜਨਤਾ ਨੂੰ ਸਰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆਮ ਜਨਤਾ ਨੂੰ ਇਹੀ ਮੈਸੇਜ ਹੈ ਵੀ ਜੋ ਨਸ਼ਾ ਵੇਚਦੇ ਨੇ ਜਿਹੜੇ, ਜੇਕਰ ਉਹ ਇਹੋ ਜਿਹੇ ਗਲਤ ਕੰਮ ਕਰਨਗੇ ਤਾਂ ਸਰਕਾਰ ਵੀ ਜਿਹੜੀ ਹੈ ਸਖਤ ਰੁਖ ਅਪਣਾਊਗੀ ਤੇ ਉਹਨਾਂ ਦੇ ਜਿਹੜੇ ਪ੍ਰਾਪਰਟੀਆਂ ਨੇ ਪਲੱਜ ਹੋਈ ਜਾਣਗੇ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਰ।